ਸਾਹਨੇਵਾਲ 'ਚ ਦੁਸਹਿਰੇ ਦਾ ਤਿਉਹਾਰ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਗਿਆ। ਦੁਸਹਿਰਾ ਪ੍ਰਬੰਧਕ ਕਮੇਟੀ ਸਾਹਨੇਵਾਲ ਦੇ ਪ੍ਰਧਾਨ ਬੀ ਕੇ ਅਨੇਜਾ, ਚੇਅਰਮੈਨ ਓਮ ਪ੍ਰਕਾਸ਼ ਗੋਇਲ ਅਤੇ ਜਨਰਲ ਸਕੱਤਰ ਅਰੁਣ ਬਠਲਾ, ਵਾਈਸ ਜਨਰਲ ਸਕੱਤਰ ਰਾਕੇਸ਼ ਜਿੰਦਰ, ਕੈਸ਼ੀਅਰ ਗਗਨਦੀਪ ਮਲਿਕ ਸਮੇਤ ਹੋਰ ਮੈਂਬਰਾਂ ਤੋਂ ਇਲਾਵਾ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਸਾਹਨੇਵਾਲ ਵਿਖੇ ਦੁਸਹਿਰਾ ਗਰਾਊਂਡ 'ਚ ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ ਦੁਸਹਿਰੇ ਦਾ ਤਿਉਹਾਰ ਬੜੀ ਹੀ ਧੂਮ-ਧਾਮ ਨਾਲ ਮਨਾਇਆ ਗਿਆ। ਸਵੇਰ ਤੋਂ ਹੀ ਦੁਸਹਿਰੇ ਗਰਾਊਂਡ 'ਚ ਬਣੇ ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਪੁਤਲਿਆਂ ਨੂੰ ਦੇਖਣ ਲਈ ਲੋਕਾਂ ਦੀ ਭਾਰੀ ਭੀੜ ਦੇਖਣ ਨੂੰ ਮਿਲ ਰਹੀ ਸੀ ਤੇ ਬਾਜ਼ਾਰਾਂ 'ਚ ਵੀ ਪੂਰੀਆਂ ਰੌਣਕਾਂ ਲੱਗੀਆਂ ਸਨ। ਲੋਕਾਂ ਨੇ ਦੁਸਹਿਰਾ ਮੇਲਾ ਦੇਖਣ ਦੇ ਨਾਲ-ਨਾਲ ਖਰੀਦਦਾਰੀ ਵੀ ਕੀਤੀ। ਦੁਸਹਿਰੇ ਮੇਲੇ ਦੌਰਾਨ ਭਗਵਾਨ ਸ਼੍ਰੀ ਰਾਮਚੰਦਰ, ਸੀਤਾ ਮਾਤਾ, ਲਕਸ਼ਮਣ ਅਤੇ ਭਗਵਾਨ ਹਨੂਮਾਨ ਦੀਆਂ ਸੁੰਦਰ ਝਾਕੀਆਂ ਵੀ ਸਜਾਈਆਂ ਗਈਆਂ। ਮੇਲੇ ਦੌਰਾਨ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਸ ਮੌਕੇ ਪੰਜਾਬ ਦੇ ਨਾਮੀ ਗਾਇਕ ਕਮਲ ਖਾਨ ਅਤੇ ਹੋਰ ਵੀ ਕਈ ਗਾਇਕ ਦੁਸਹਿਰੇ ਦੇ ਮੇਲੇ ਦੀ ਰੌਣਕ ਨੂੰ ਵਧਾਉਂਦਿਆਂ ਹੋਇਆਂ ਨਜ਼ਰ ਆਏ ਤੇ ਆਪਣੀ ਗੀਤਾਂ ਰਾਹੀਂ ਦਰਸ਼ਕਾਂ ਦਾ ਦਿਲ ਜਿੱਤ ਰਹੇ ਸਨ। ਦੇਰ ਸ਼ਾਮ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਵੱਲੋਂ ਪ੍ਰਬੰਧਕ ਕਮੇਟੀ ਦੇ ਸਮੂਹ ਮੈਂਬਰਾਂ ਅਤੇ ਹੋਰ ਪਤਵੰਤਿਆਂ ਦੀ ਹਾਜ਼ਰੀ 'ਚ ਮੇਘਨਾਥ, ਕੁੰਭਕਰਨ ਤੇ ਰਾਵਣ ਨੂੰ ਅਗਨ ਭੇਂਟ ਕੀਤਾ ਗਿਆ ਅਤੇ ਸਮੂਹ ਦੁਸਹਿਰਾ ਕਮੇਟੀ ਵੱਲੋਂ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦਾ ਮੇਲੇ ਵਿੱਚ ਪਹੁੰਚਣ ਤੇ ਧੰਨਵਾਦ ਕਰਦਿਆਂ ਦੱਸਿਆ ਕਿ ਦੁਸਹਿਰੇ ਦਾ ਤਿਉਹਾਰ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ ਅਤੇ ਬੱਚਿਆਂ ਤੇ ਨੌਜਵਾਨਾਂ ਵੱਲੋਂ ਮੇਲੇ ਦਾ ਖੂਬ ਆਨੰਦ ਮਾਣਿਆ ਗਿਆ। The Sahnewal post ਲਈ ਨਵਪ੍ਰੀਤ ਸਿੰਘ ਬੇਦੀ ਦੀ ਰਿਪੋਰਟ।
ਹਲਕਾ ਸਾਹਨੇਵਾਲ ਦਾ ਸੇਵਾਦਾਰ ਬਣਾਇਆ ਸੀ। ਪਰਮਾਤਮਾ ਨੇ ਕਿਰਪਾ ਕੀਤੀ, ਪੂਰੀ ਪੰਜਾਬ ਦੀ ਸੇਵਾ ਮਿਲੀ ਹੋਈ ਹੈ, ਪੂਰੀ ਇਮਾਨਦਾਰੀ ਨਾਲ, ਪੂਰੀ ਵਫਾਦਾਰੀ ਨਾਲ।
ਹਾਂਜੀ ਮੰਤਰੀ ਸਾਹਿਬ, ਅੱਜ ਨੇਕੀ ਦੀ ਜਿੱਤ ਦਾ ਦਿਨ ਹੈ ਜੀ, ਅੱਜ ਵੱਡਾ
ਅੱਜ ਤੇ ਨੇਕੀ ਦੀ ਜਿੱਤ ਹੈ। ਪੂਰੇ ਦੇਸ਼ ਭਰ ਨੂੰ ਲੱਖ ਲੱਖ ਵਧਾਈ ਦਿੰਦਾ ਦੁਸਹਿਰੇ ਦੇ ਮੇਲੇ ਦੀ। ਔਰ ਮੈਂ ਸਾਰਿਆਂ ਨੂੰ ਵੀ ਬੇਨਤੀ ਕਰਦਾ ਕਿ ਆਪਣੇ ਅੰਦਰਲਾ ਰਾਵਣ ਮਾਰੀਏ, ਤਾਂ ਜੋ ਜਿਹੜਾ ਆਪਣਾ ਵਧੀਆ ਜਿਹੜੀ ਜੀਵਨ ਹੈ ਬਤੀਤ ਕਰੀਏ, ਜਿਹੜੇ ਪਾਕ ਪਾਕ ਜਿਹੜੇ ਸਾਡੇ ਨਾਲ ਕਾਮ ਕ੍ਰੋਧ, ਲੋਭ, ਹੰਕਾਰ ਨੂੰ ਛੱਡ ਕੇ ਪਿਆਰ ਭਾਵਨਾ ਨਾਲ ਗੁਰੂ ਦੀ ਸੇਵਾ ਨਾਲ ਸੇਵਾਦਾਰ ਬਣ ਕੇ ਸੇਵਾ ਕਰੇ।
ਅੱਜ ਦੁਸਹਿਰਾ ਬੜੇ ਧੂਮਧਾਮ ਨਾਲ ਮਨਾਇਆ ਗਿਆ ਵਾ। ਦੁਸਹਿਰੇ ਦੀ ਪਹਿਲਾਂ ਲੱਖ ਲੱਖ ਵਧਾਈ ਆ ਸਾਰੇ ਪੰਜਾਬ ਵਾਸੀਆਂ ਨੂੰ, ਸਾਹਨੇਵਾਲ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ। ਸਾਡੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਦੀ ਰਹਿਨੁਮਾਈ ਹੇਠ ਅਸੀਂ ਦੁਸਹਿਰਾ ਮਨਾਇਆ ਵਾ। ਸਾਡਾ ਗ- ਗਾਇਕ ਕਮਲ ਖਾਨ, ਅਸੀਂ ਕੋਸ਼ਿਸ਼ ਹੋ ਰਹੀਆਂ ਨੇ ਇੱਥੇ ਦੁਸਹਿਰੇ ਦੇ ਹੋਰ ਮੇਲਾ ਬਹੁਤ ਵਧੀਆ, ਬਹੁਤ ਵਧੀਆ ਤਰੀਕੇ ਨਾਲ ਆਇਆ ਵਾ। ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਸਾਡੀ ਕਮੇਟੀ ਵੱਲੋਂ।
ਸਿੰਗਰ ਵੀ ਆਏ ਹੋਏ ਨੇ ਜੀ, ਸਿੰਗਰ ਵੀ?
ਸਿੰਗਰ ਕਮਲ ਖਾਨ ਸਾਡੇ ਕੋਲ।
ਤੇ ਕੈਬਨਿਟ ਮੰਤਰੀ ਸਾਹਿਬ?
ਮਾਰੇ ਮੰਤਰੀ ਸਾਹਿਬ ਦੋ ਮਿੰਟ ਪਹੁੰਚਣ ਵਾਲੇ ਨੇ।
ਜੀ, ਰਾਵਣ ਦਹਨ ਮੰਤਰੀ ਸਾਹਿਬ ਵੱਲੋਂ ਕੀਤਾ
ਰਾਹੁਲ ਦਾ ਮੰਤਰੀ ਸਾਹਿਬ ਕਰਨਗੇ, ਸਾਢੇ ਛੇ ਵਜੇ ਮੰਤਰੀ ਸਾਹਿਬ ਕਰਨਗੇ।
ਜਿਹੜਾ ਦੁਸਹਿਰਾ ਮੇਲਾ ਜਿਹੜਾ ਮਨਾਇਆ ਗਿਆ।
ਅੱਜ ਦੁਸਹਿਰਾ ਜਿਹੜਾ ਸਾਲ ਦੁਸਹਿਰਾ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ ਕਿ ਬਹੁਤ ਪੁਰਾਣੇ ਟਾਈਮ ਤੋਂ ਮਨਾਇਆ ਜਾ ਰਿਹਾ ਕਿ ਇੱਕ ਵਿਲੱਖਣ ਹੀ ਕਿਸਮ ਦਾ ਦੁਸਹਿਰਾ ਮਨਾਇਆ ਗਿਆ, ਜਿਹੜਾ ਅੱਜ ਤੱਕ ਇੱਥੇ ਇੱਦਾਂ ਦਾ ਕਦੇ ਦੁਸਹਿਰਾ ਨਹੀਂ ਮਨਾਇਆ ਗਿਆ। ਇੱਕ ਮਿਸਾਲ ਪੈਦਾ ਕਰਤੀ ਹੈ। ਢੋਲ ਵੀ ਹੋਏ ਨੇ ਪ੍ਰਾਪਤ ਦੇ ਨਾਲ ਗਾਇਕ ਖਾਨ ਵੀ ਲੱਗਿਆ, ਹਜੇ ਵੀ ਜਿਹੜਾ ਇਹ ਚੱਲ ਰਿਹਾ। ਉਹ ਕਰਕੇ ਜਿੰਨੇ ਵੀ ਸਾਹਨੇਵਾਲ ਵਾਸੀ ਨੇ, ਨਾਲ ਵਾਲੇ ਪਿੰਡਾਂ ਦੇ ਵਾਸੀ ਨੇ, ਸਭ ਨੂੰ ਬਹੁਤ ਬਹੁਤ ਮੁਬਾਰਕ। ਧੰਨਵਾਦ।